ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ 'ਚ ਤੁਹਾਡਾ ਸਵਾਗਤ ਕਰਦੀ ਹਾਂ। ਕਾਫੀ ਦਿਨਾਂ ਤੋਂ ਆਪਾਂ ਹੈਂਡਵਰਕ ਦੇ ਸੂਟਾਂ ਦੀ ਕੋਈ ਵੀਡੀਓ ਅਪਲੋਡ ਨਹੀਂ ਕੀਤੀ ਹੈਗੀ ਤੇ ਕਾਫੀ ਸਾਰੇ ਮੈਸੇਜ ਆਈ ਜਾ ਰਹੇ ਨੇ ਕਿ ਅਮਨ, ਤੁਸੀਂ ਵੀਡੀਓ ਕਿਉਂ ਨਹੀਂ ਅਪਲੋਡ ਕਰਦੇ, ਪਲੀਜ਼ ਵੀਡੀਓ ਲੇਟ ਨਾ ਕਰਿਆ ਕਰੋ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਟਾਈਮ ਬਹੁਤ ਘੱਟ ਹੁੰਦਾ ਵੀਡੀਓ ਸ਼ੂਟ ਕਰਨ ਦਾ, ਪਰ ਤੁਹਾਡੇ ਇੱਕ ਮੈਸੇਜ ਆਉਣ ਕਰਕੇ ਨਾ ਫਿਰ ਸਾਨੂੰ ਹੌਸਲਾ ਜਿਹਾ ਮਿਲ ਜਾਂਦਾ ਕਿ ਹਾਂ, ਆਪਾਂ ਜਿਹੜੀ ਵੀਡੀਓ ਸ਼ੂਟ ਜ਼ਰੂਰ ਕਰੀਏ। ਤੇ ਲੋ ਜੀ, ਅੱਜ ਤੁਹਾਨੂੰ ਆਪਾਂ ਬਹੁਤ ਹੀ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸੂਟ ਦਿਖਾਉਣ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਤੁਹਾਨੂੰ ਫੈਬਰਿਕ ਬਾਰੇ ਦੱਸਿਆ ਜਾਂਦਾ, ਵਰਕ ਬਾਰੇ ਦੱਸਿਆ ਜਾਂਦਾ। ਅਗਰ ਆਪਾਂ ਤੁਹਾਨੂੰ ਹੈਂਡਵਰਕ ਦੇ ਸੂਟ ਦਿਖਾਉਂਦੇ ਹਾਂ, ਤੁਹਾਨੂੰ ਪ੍ਰੋਪਰ ਵਰਕ ਬਾਰੇ, ਮਟੀਰੀਅਲ ਬਾਰੇ ਸਾਰਾ ਕੁਝ ਆਪਾਂ ਦੱਸਦੇ ਹਾਂ। ਅਗਰ ਤੁਹਾਨੂੰ ਆਪਾਂ ਪ੍ਰਿੰਟ ਸੂਟ ਦਿਖਾਉਂਦੇ ਹਾਂ ਜਾਂ ਬਲੌਕ ਪ੍ਰਿੰਟ ਦੇ ਸੂਟ ਦਿਖਾਉਂਦੇ ਹਾਂ, ਥ੍ਰੈਡ ਵਰਕ ਵਾਲੇ ਸੂਟ ਦਿਖਾਉਂਦੇ ਹਾਂ, ਸਾਰਾ ਕੁਝ ਵੀਡੀਓ ਦੇ ਵਿੱਚ ਆਪਾਂ ਦੱਸ ਦਿੰਦੇ ਹਾਂ, ਠੀਕ ਹੈ ਜੀ। ਵੀਡੀਓ ਬਣਾਉਣ ਦਾ ਮਤਲਬ ਹੀ ਇਹੀ ਹੁੰਦਾ ਕਿ ਤੁਹਾਨੂੰ ਪ੍ਰੋਪਰ ਜਿਹੜੀ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਜਾਵੇ। ਇਹ ਨਹੀਂ ਹੈਗਾ ਕਿ ਇਕੱਲੇ ਆਪਾਂ ਸੂਟ ਦਿਖਾ ਦਿੱਤੇ ਤੇ ਗੱਲ ਖਤਮ ਹੋ ਗਈ। ਸੂਟ ਦਿਖਾਉਣ ਦੇ ਨਾਲ ਨਾਲ ਤੁਹਾਨੂੰ ਫੈਬਰਿਕ ਬਾਰੇ, ਵਰਕ ਬਾਰੇ ਸਾਰਾ ਕੁਝ ਆਪਾਂ ਚੰਗੀ ਤਰ੍ਹਾਂ ਐਕਸਪਲੇਨ ਕਰਦੇ ਹਾਂ। ਤੇ ਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਬਹੁਤ ਹੀ ਸੋਹਣੇ ਸੋਹਣੇ ਸੂਟ ਅੱਜ ਰੈਡੀ ਹੋ ਕੇ ਆਏ ਨੇ ਤੇ ਜਿਹੜਾ ਜਿਹੜਾ ਸੋਹਣਾ ਸੋਹਣਾ ਸੂਟ ਹੈ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਜਾ ਰਹੇ ਹਾਂ ਜੀ। ਲਓ ਜੀ, ਇਹ ਰਹੇਗਾ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ। ਇਹ ਸਾਡਾ ਬਹੁਤ ਟਾਈਮ ਤੋਂ ਸਾਡਾ ਜਿਹੜਾ ਇਹ ਵਾਲਾ ਡਿਜ਼ਾਈਨ ਔਰ ਕਲਰ ਸੇਮ ਹੀ ਕਲਰ ਚੱਲ ਰਿਹਾ। ਇਹ ਨਹੀਂ ਹੈਗਾ ਵੀ ਕਲਰ ਵੀ ਚੇਂਜ ਕਰਵਾ ਰਹੇ ਨੇ, ਕਲਰ ਵੀ ਸੇਮ ਹੀ ਪਸੰਦ ਕਰਦੇ ਪਏ ਨੇ ਔਰ ਡਿਜ਼ਾਈਨ ਜਿਹੜਾ ਬਣਿਆ ਹੋਇਆ ਉਹ ਵੀ ਸੇਮ ਪਸੰਦ ਕਰ ਰਹੇ ਨੇ। ਹੁਣ ਤੁਸੀਂ ਕਹੋਗੇ ਡਿਜ਼ਾਈਨ ਤਾਂ ਇਹਦੇ ਉੱਪਰ ਕੋਈ ਬਣਿਆ ਹੀ ਨਹੀਂ ਹੈਗਾ, ਵੀ ਅਮਨ ਕਿਸ ਡਿਜ਼ਾਈਨ ਦੀ ਗੱਲ ਕਰ ਰਹੀ ਹੈ। ਇਹ ਬਿਲਕੁਲ ਸਿੰਪਲ ਸੋਬਰ ਸ਼ਰਟ ਹੈ ਜੀ ਬਨਾਰਸੀ ਦੇ ਵਿੱਚ। ਜਦੋਂ ਮੈਂ ਗੱਲ ਕਰਾਂ, ਜਿਹੜਾ ਸੈਲਫ ਪ੍ਰਿੰਟ ਹੈ ਹਲਕਾ, ਜ਼ਿਆਦਾ ਵਿੱਚ ਨਹੀਂ ਹੈਗਾ ਪ੍ਰਿੰਟ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਨੈਗੇਟਿਵ ਪ੍ਰਿੰਟ ਅਗਰ ਮੈਂ ਗੱਲ ਕਰਾਂ ਤੇ ਇਸ ਤਰ੍ਹਾਂ ਦਾ ਪ੍ਰਿੰਟ ਹੈ ਜੀ ਇਹ ਵਾਲਾ। ਤੇ ਇਹ ਰਹੇਗੀ ਜੀ ਇਸ ਤਰ੍ਹਾਂ ਫਰੋਜ਼ੀ ਕਲਰ ਦੀ ਸ਼ਰਟ ਔਰ ਜਿਹੜੀ ਇਹਦੀ ਮੇਨ ਚੀਜ਼ ਹੈ ਉਹ ਹੈਗੀ ਹੈ ਜੀ ਇਹਦੀ ਬਾਟਮ। ਇਸ ਦੀ ਬਾਟਮ ਦੇ ਉੱਪਰ ਵਰਕ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਬਾਟਮ ਦੇ ਉੱਪਰ ਵਰਕ ਹੈ, ਹੈਵੀ ਵਰਕ ਕੀਤਾ ਹੋਇਆ ਆਪਾਂ ਨੇ ਇਸ ਤਰ੍ਹਾਂ। ਇਸ ਤਰ੍ਹਾਂ ਰਹੇਗਾ ਜੀ ਪੂਰੀ ਆਪਣੇ ਮੂਹਰੀ ਦੇ ਉੱਪਰ ਵਰਕ, ਕਾਫੀ ਸਾਰਾ ਵਰਕ ਕੀਤਾ ਹੋਇਆ ਕਿਉਂਕਿ ਥੋੜੀ ਹੈਵੀ ਲੁੱਕ ਲੱਗੇ ਸਾਡੇ ਸੂਟ ਦੀ। ਤੇ ਸ਼ਰਟ ਰਹੇਗੀ, ਤੁਹਾਨੂੰ ਜਿਵੇਂ ਦੱਸ ਦਿੱਤਾ ਕਿ ਆਪਣੀ ਪਿਓਰ ਬਨਾਰਸੀ ਦੇ ਵਿੱਚ ਔਰ ਬਾਟਮ ਰਹੇਗੀ ਆਪਣੀ ਨੈਚੁਰਲ ਕਰੇਪ ਦੇ ਵਿੱਚ। ਤੇ ਇਸ ਤਰ੍ਹਾਂ ਰਹੇਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟੇ ਨੂੰ ਆਪਾਂ ਫੋਰ ਸਾਈਡ ਲੈਸ ਲਗਾ ਕੇ ਵਿੱਚ ਗੋਟਾ ਪੱਤੀ ਦੀਆਂ ਲਾਈਨਾਂ ਜਿਹੜੀਆਂ ਨੇ ਦਿੱਤੀਆਂ ਹੋਈਆਂ ਨੇ। ਲਓ ਜੀ, ਦੁਪੱਟਾ ਆਪਾਂ ਜਿਹੜਾ ਰੱਖਿਆ ਹੋਇਆ ਨਾਲ ਪਿਓਰ ਕਮਲ ਚਨੌਨ ਦਾ ਦੁਪੱਟਾ ਰੱਖਿਆ ਹੋਇਆ। ਅਗਰ ਤੁਸੀਂ ਜਿਵੇਂ ਗੋਟਾ ਪੱਤੀ ਦੀ ਲਾਈਨਾਂ ਪਸੰਦ ਕਰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਨਹੀਂ ਲਾਈਕ ਕਰਦੇ, ਤੁਸੀਂ ਸਾਨੂੰ ਇਹ ਵੀ ਦੱਸ ਸਕਦੇ ਹੋ ਕਿ ਨਹੀਂ ਅਮਨ, ਆਪਾਂ ਜਿਹੜੀਆਂ ਗੋਟਾ ਪੱਤੀ ਦੀਆਂ ਲਾਈਨਾਂ ਨੇ ਉਹ ਆਪਾਂ ਐਡ ਔਨ ਨਹੀਂ ਕਰਨੀਆਂ ਹੈਗੀਆਂ, ਠੀਕ ਹੈ ਜੀ। ਕਿਉਂਕਿ ਦੇਖੋ, ਆ ਸਾਡਾ ਕੰਮ ਹੈ ਤੁਹਾਡੀ ਪਸੰਦ ਦੇ ਅਕੋਰਡਿੰਗ ਕੰਮ ਕਰਕੇ ਦੇਣਾ। ਜੋ ਤੁਹਾਨੂੰ ਪਸੰਦ ਹੈ ਉਹ ਤੁਸੀਂ ਸਾਨੂੰ ਮੈਂਸ਼ਨ ਕਰਨਾ ਆਪਣੇ ਮੈਜ਼ਰਮੈਂਟ ਦੇ ਨਾਲ। ਤੁਸੀਂ ਜੋ ਲਾਈਕ ਕਰਦੇ ਹੋ, ਲਟਕਣ ਲਗਾਉਣੇ ਨੇ, ਜਿਪ ਲਗਾਉਣੀ ਹੈ, ਜੋ ਵੀ ਤੁਸੀਂ ਲਾਈਕ ਕਰਦੇ ਹੋ ਸਾਨੂੰ ਆਪਣੇ ਮੈਜ਼ਰਮੈਂਟ ਦੇ ਵਿੱਚ ਤੁਸੀਂ ਮੈਂਸ਼ਨ ਕਰਨਾ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਤੁਹਾਡੀ ਪਸੰਦ ਦੇ ਅਕੋਰਡਿੰਗ ਕੰਮ ਜਿਹੜਾ ਕਰਦੇ ਰਹਾਂਗੇ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜਿਹੜਾ ਲੱਗ ਰਿਹਾ ਹੈ।
ਅਗਰ ਤੁਸੀਂ ਐਜ਼ it ਬਣਵਾਓਗੇ ਤਾਂ ਬਹੁਤ ਸੋਹਣਾ ਲੱਗੇਗਾ, ਅਗਰ ਤੁਸੀਂ ਵਰਕ ਸਕਿਪ ਕਰਵਾਓਗੇ ਤਾਂ ਤੁਹਾਡੀ ਜਿਹੜੀ ਪ੍ਰਾਈਸ ਹੈ ਸੂਟ ਦੀ ਉਹ ਘੱਟ ਹੋ ਜਾਏਗੀ। ਇਸ ਤਰ੍ਹਾਂ ਆਪਾਂ ਜਿਹੜਾ ਨੈਕ ਰੈਡੀ ਕੀਤਾ, ਬਿਲਕੁਲ ਹੀ ਸਿੰਪਲ ਸੋਬਰ ਜਿਹਾ। ਬਹੁਤ ਸੋਹਣੇ ਬਟਨ ਜਿਹੜੇ ਆਪਾਂ ਨੇ ਐਡ ਔਨ ਕੀਤੇ ਨੇ, ਜਿਹੜੇ ਥੋੜਾ ਸਾਡੇ ਸੂਟ ਦੇ ਨਾਲ ਮੈਚ ਹੋ ਰਹੇ ਨੇ। ਗੋਲਡਨ ਟੱਚ ਦੇ ਵਿੱਚ ਬਟਨ ਨੇ ਜੀ ਇਹ ਵਾਲੇ। ਲਓ ਜੀ, ਇਹ ਸੀ ਸਾਡੀ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਸਾਡੀ ਅੱਜ ਦੀ ਕਲੈਕਸ਼ਨ ਦਾ ਦੂਸਰਾ ਸੂਟ, ਬਹੁਤ ਹੀ ਜ਼ਿਆਦਾ ਸੋਹਣਾ। ਬਹੁਤ ਜ਼ਿਆਦਾ ਹੈਵੀ ਸੂਟ ਹੈ ਜੀ ਇਹ। ਇਹ ਪਹਿਲਾਂ ਮੈਂ ਤੁਹਾਨੂੰ ਇਸ ਤਰ੍ਹਾਂ ਦਿਖਾਉਣੀ ਆ। ਇਹ ਰਾਤ ਦੇ ਅਸੀਂ ਇਦਾਂ ਹੀ ਵੀਡੀਓ ਸ਼ੂਟ ਕਰਨ ਲੱਗੇ ਸੀ, ਉਸ ਟਾਈਮ ਹੋਈ ਨਹੀਂ ਤੇ ਹੁਣ ਸ਼ੂਟ ਕਰ ਰਹੇ ਹਾਂ, ਇਸ ਕਰਕੇ ਥੋੜੇ ਵਲ ਜਿਹੜੇ ਨੇ ਵਿੱਚ ਪੈ ਗਏ ਨੇ ਕੱਪੜੇ ਦੇ। ਚਲੋ ਜੀ, ਇਸ ਤਰ੍ਹਾਂ ਬਣਿਆ ਹੋਇਆ ਇਹਦਾ ਹੈਵੀ ਨੈਕ। ਤੁਸੀਂ ਧਿਆਨ ਨਾਲ ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ। ਇਸ ਤਰ੍ਹਾਂ ਲੱਗ ਰਿਹਾ ਕਿ ਜਿੱਦਾਂ ਕੋਈ ਨੈਕਲਸ ਵੇਅਰ ਕੀਤਾ ਹੁੰਦਾ। ਤੇ ਇਹ ਸੂਟ ਨਾਲ ਤੁਹਾਨੂੰ ਨੈਕਲਸ ਵਗੈਰਾ ਵੇਅਰ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਵਰਕ ਬਹੁਤ ਹੀ ਪਿਆਰਾ। ਤੇ ਇਸ ਤਰ੍ਹਾਂ ਰਹੇਗੀ ਜੀ ਸਾਡੇ ਪੂਰੇ ਸੂਟ ਦੀ ਹੈਵੀ ਬਾਜੂ। ਮੈਂ ਤੁਹਾਨੂੰ ਦਿਖਾਉਣੀ ਆ, ਇਸ ਤਰ੍ਹਾਂ ਹੈਵੀ ਬਾਜੂ ਰਹੇਗੀ ਜੀ, ਬਹੁਤ ਹੈਵੀ ਬਾਜ਼ੂ ਬਣੀ ਹੋਈ ਹੈ। ਔਰ ਅਗਰ ਮੈਂ ਵਰਕ ਦੀ ਗੱਲ ਕਰਾਂ, ਕਾਫੀ ਸਾਰੇ ਕਈ ਵਾਰ ਮੈਸੇਜ ਆ ਜਾਂਦੇ ਜਦੋਂ ਪ੍ਰਾਈਸ ਆਪਾਂ ਮੈਂਸ਼ਨ ਕਰਦੇ ਹਾਂ ਕਿ ਪ੍ਰਾਈਸ ਟੂ ਮੱਚ ਹੈ ਨਾ ਜਾਂ ਕਿੱਦਾਂ, ਤੇ ਤੁਸੀਂ ਵਰਕ ਚੈੱਕ ਕਰਿਆ ਕਰੋ ਜੀ। ਪ੍ਰਾਈਸ ਹਮੇਸ਼ਾ ਫੈਬਰਿਕ ਔਰ ਵਰਕ ਦਾ ਹੀ ਹੁੰਦਾ ਹੈ। ਦੇਖੋ, ਸਟਿਚਿੰਗ ਤਾਂ ਤੁਹਾਨੂੰ ਸਭ ਨੂੰ ਨਾਰਮਲ ਪਤਾ ਹੀ ਹੈ ਕਿ ਸਟਿਚਿੰਗ ਜੋ ਸਾਰੇ ਜਗ੍ਹਾ ਚੱਲਦੀ, ਉਹੀ ਸਟਿਚਿੰਗ ਸਾਡੇ ਵੀ ਚੱਲਦੀ ਹੈ, ਠੀਕ ਹੈ। ਬਟ ਤੁਸੀਂ ਵਰਕ ਚੈੱਕ ਕਰੋ, ਇਹਦੇ ਵਿੱਚ ਆਪਾਂ ਸਾਰਾ ਦਬਕਾ ਐਡ ਔਨ ਕੀਤਾ ਹੋਇਆ, ਕਿਉਂਕਿ ਦਬਕਾ ਜਿਹੜਾ ਨਾ ਥੋੜਾ ਸਰਦਾਰੀ ਲੁੱਕ ਨੂੰ ਆਪਣੇ ਨੂੰ ਦਿਖਾਉਂਦਾ ਹੈ ਔਰ ਜਿਹੜਾ ਦਬਕਾ ਉਹਦਾ ਪ੍ਰਾਈਸ ਥੋੜਾ ਐਕਸਪੈਂਸਿਵ ਹੀ ਹੁੰਦਾ ਹੈ। ਤੁਸੀਂ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ। ਮਹਿਰੂਨ ਕਲਰ ਦਾ ਆਪਾਂ ਇੱਥੇ ਥ੍ਰੈਡ ਐਡ ਕੀਤਾ ਹੋਇਆ ਇਹਦੇ ਵਿੱਚ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਰਹੇਗੀ ਜੀ ਬੂਟੀ। ਬੂਟੀ ਵੀ ਆਪਾਂ ਦਬਕੇ ਦੀ ਹੀ ਬਣਾਈ ਹੋਈ। ਜਿਵੇਂ ਸਾਡੀ ਦੀਦੀ ਨੇ ਸਾਨੂੰ ਕਿਹਾ ਸੀ ਵੀ ਅਮਨ, ਮੈਂ ਇਦਾਂ ਦਾ ਕੰਮ ਲਾਈਕ ਕਰਦੀ ਆ, ਤਾਂ ਮੈਨੂੰ ਪਲੀਜ਼ ਐਵੇਂ ਦਾ ਸੂਟ ਰੈਡੀ ਕਰਕੇ ਦਿਓ, ਤਾਂ ਆਪਾਂ ਸੇਮ ਦੀਦੀ ਦੀ ਪਸੰਦ ਦਾ ਜਿਹੜਾ ਸੂਟ ਹੈ ਉਹ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ, ਆਪਣਾ ਘੇਰਾ ਜਿਹੜਾ ਕਾਫੀ ਹੈਵੀ ਹੈ, ਹਿੱਪ ਤੋਂ ਨੀਚੇ ਤੱਕ ਆਪਾਂ ਨੇ ਵਰਕ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਹੈਵੀ ਸੂਟ ਬਣਿਆ ਹੋਇਆ, ਪਾਰਟੀ ਵੇਅਰ ਸੂਟ ਬਣਿਆ ਹੋਇਆ। ਮਹਿਰੂਨ ਕਲਰ ਜਿਹੜਾ ਵਿੱਚ ਬਹੁਤ ਹੀ ਪਿਆਰਾ ਲੱਗ ਰਿਹਾ। ਤੁਸੀਂ ਇਹ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਕਿਉਂਕਿ ਅਗਰ ਤੁਸੀਂ ਕਲਰ ਚੇਂਜ ਕਰਾਓਗੇ, ਉਹਦੇ ਅਕੋਰਡਿੰਗ ਆਪਾਂ ਥ੍ਰੈਡ ਚੇਂਜ ਕਰ ਦਾਂਗੇ। ਜਿਹੜੀ ਸਾਡੇ ਸੂਟ ਦੇ ਉੱਪਰ ਜਿਹੜਾ ਜ਼ਿਆਦਾ ਸੋਹਣਾ ਲੱਗੇ ਥ੍ਰੈਡ, ਆਪਾਂ ਉਹ ਵਾਲਾ ਥ੍ਰੈਡ ਐਡ ਕਰਾਂਗੇ। ਅਗਰ ਤੁਸੀਂ ਐਜ਼ it ਇਸੇ ਕਲਰ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ, ਤੁਸੀਂ ਇਸ ਤਰ੍ਹਾਂ ਵੀ ਕਰਵਾ ਸਕਦੇ ਹੋ। ਇਹ ਆਪਾਂ ਕੀਤਾ ਹੋਇਆ ਜੀ ਨੈਚੁਰਲ ਕਰੇਪ ਦੇ ਉੱਪਰ ਰੈਡੀ। ਅਗਰ ਤੁਸੀਂ ਫੁੱਲ ਪਿਓਰ ਦੇ ਉੱਪਰ ਕਰਵਾਓਗੇ ਤਾਂ 3000 ਰੁਪਏ ਪ੍ਰਾਈਸ ਜਿਹੜੀ ਉਹਦੀ ਵੱਧ ਜਾਏਗੀ। ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਸਾਡੀ ਜਿਹੜੀ ਸੂਟ ਦੀ ਸਟਿਚਿੰਗ ਹੋਈ ਹੋਈ ਹੈ। ਆਪਾਂ ਮਹਿਰੂਨ ਕਲਰ ਦੀ ਇਸ ਤਰ੍ਹਾਂ ਜਿਹੜੀ ਪੇਸਟਿੰਗ ਕੀਤੀ ਹੋਈ ਹੈ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਜੀ। ਪੇਸਟਿੰਗ ਨਾਲ ਸਾਡਾ ਸੂਟ ਜਿਹੜਾ ਹੋਰ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦਾ। ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ। ਹੈਵੀ ਬਾਜੂ, ਕਿਉਂਕਿ ਪਹਿਲਾਂ ਜਿਹੜੀ ਸਾਨੂੰ ਦੀਦੀ ਨੇ ਫੋਟੋ ਭੇਜੀ ਸੀ, ਉਹਦੇ ਉੱਪਰ ਬਾਹਾਂ ਬਹੁਤ ਘੱਟ ਕੰਮ ਸੀ, ਬਾਹਾਂ ਦਾ ਵੀ ਤੇ ਘੇਰੇ ਦਾ ਵੀ। ਪਰ ਦੀਦੀ ਕਹਿੰਦੇ ਕਿ ਨਹੀਂ ਅਮਨ, ਮੈਨੂੰ ਬਾਜੂ ਜਿਹੜੀ ਨੇ ਉਹ ਹੈਵੀ ਚਾਹੀਦੀ। ਹੁਣ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਸੂਟ ਦੀ, ਬਹੁਤ ਪਿਆਰਾ ਬਣਿਆ ਹੋਇਆ ਜੀ।
ਤੇ ਬਾਟਮ ਆਪਾਂ ਰੱਖੀ ਹੋਈ ਜਿਹਦੇ ਨਾਲ ਪਲੇਨ, ਤੁਸੀਂ ਦੇਖ ਸਕਦੇ ਹੋ, ਔਰ ਦੁਪੱਟਾ ਵੀ ਆਪਾਂ ਨੇ ਪਲੇਨ ਰੱਖਿਆ ਹੋਇਆ। ਅਗਰ ਤੁਸੀਂ ਦੁਪੱਟੇ ਤੇ ਵਰਕ ਕਰਵਾਉਣਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਦੀਦੀ ਨੇ ਵੀ ਦੁਪੱਟੇ ਤੇ ਸਾਨੂੰ ਵਰਕ ਕਿਹਾ ਸੀ, ਬਟ ਉਹ ਕਿਸੇ ਹੋਰ ਕਸਟਮਰ ਦਾ ਆਰਡਰ ਸੀ ਤਾਂ ਉਹ ਉਹਨਾਂ ਨੂੰ ਚਲੇ ਗਿਆ। ਸੇਮ ਕਲਰ ਦੇ ਦੋ ਸੂਟ ਬਣੇ ਹੋਏ ਸੀ ਤੇ ਉਹਨਾਂ ਨੇ ਦੁਪੱਟੇ ਤੇ ਵਰਕ ਨਹੀਂ ਸੀ ਕਰਵਾਇਆ, ਦੀਦੀ ਨੇ ਦੁਪੱਟੇ ਤੇ ਵਰਕ ਕਰਵਾਇਆ ਸੀ ਤੇ ਉਹ ਉਹਨਾਂ ਨੂੰ ਅਸੀਂ ਫਿਰ ਵਰਕ ਵਾਲਾ ਦੇ ਦਿੱਤਾ। ਉਹਨਾਂ ਨੂੰ ਪਸੰਦ ਹੀ ਇੰਨਾ ਕੁ ਆਇਆ ਕਿ ਉਹਨਾਂ ਨੇ ਦੁਪੱਟੇ ਤੇ ਵਰਕ ਵਾਲਾ ਸੂਟ ਹੀ ਬਾਏ ਕਰ ਲਿਆ। ਉਹਨਾਂ ਨੇ ਪ੍ਰਾਈਸ ਨਹੀਂ ਦੇਖਿਆ, ਉਹ ਕਹਿੰਦੇ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਵੀ ਤੁਸੀਂ ਸਾਨੂੰ ਐਵੇਂ ਹੀ ਦੇ ਦਿਓ, ਬਟ ਉਹ ਬਿਨਾਂ ਸਟਿਚਿੰਗ ਤੋਂ ਚਲਾ ਗਿਆ। ਤੇ ਲੋ ਜੀ, ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਮਹਿਰੂਨ ਕਲਰ ਦੀ ਪੇਸਟਿੰਗ ਕੀਤੀ ਹੋਈ ਹੈ। ਇਸ ਤਰ੍ਹਾਂ ਰਹੇਗਾ ਜੀ ਆਪਣਾ ਦੁਪੱਟਾ ਪਲੇਨ। ਅਗਰ ਤੁਸੀਂ ਦੁਪੱਟੇ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਬਾਕੀ ਜਿਹੜੀ ਤੁਸੀਂ ਪ੍ਰਾਈਸ ਮੈਂ ਤੁਹਾਨੂੰ ਦੱਸਾਂਗੀ ਜੀ, ਉਹ ਆਪਾਂ ਜਿਹੜੇ ਤੁਹਾਨੂੰ ਸੂਟ ਦਿਖਾਇਆ ਵਿਦਆਊਟ ਦੁਪੱਟੇ ਤੇ ਵਰਕ ਤੋਂ ਬਿਨਾਂ ਹਨਾ, ਤੇ ਤੁਹਾਨੂੰ ਦੁਪੱਟੇ ਤੋਂ ਵਰਕ ਤੋਂ ਬਿਨਾਂ ਹੀ ਪ੍ਰਾਈਸ ਜਿਹੜੀ ਆਪਾਂ ਮੈਂਸ਼ਨ ਕਰਾਂਗੇ। ਪਿਓਰ ਕੰਮ ਦਾ ਦੁਪੱਟਾ ਰਹੇਗਾ। ਤੁਸੀਂ ਹੁਣ ਚੈੱਕ ਕਰ ਸਕਦੇ ਹੋ ਸਾਡੀ ਬਾਟਮ ਤੇ ਬਾਟਮ ਦੇ ਉੱਪਰ ਤੁਸੀਂ ਮੂਰੀ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ। ਤੁਹਾਨੂੰ ਇਦਾਂ ਨਹੀਂ ਹੈਗਾ ਕਿ ਮੂਰੀ ਤੁਹਾਨੂੰ ਸਿੰਪਲ ਮਿਲੇਗੀ। ਕਈ ਵਾਰ ਹੋ ਜਾਂਦਾ ਕਿ ਆਪਾਂ ਸਿੰਪਲ ਬਣਾ ਦਿੰਨੇ ਆ, ਬਾਕੀ ਕੋਸ਼ਿਸ਼ ਇਹੀ ਕਰੀਦੀ ਕਿ ਆਪਣਾ ਪੌਂਚੇ ਦੇ ਉੱਪਰ ਵੀ ਕੋਈ ਨਾ ਕੋਈ ਡਿਜ਼ਾਈਨਿੰਗ ਜਿਹੜੀ ਆਪਾਂ ਕਰੀਏ। ਲਓ ਜੀ, ਫੈਬਰਿਕ ਤੁਹਾਨੂੰ ਮੈਂ ਦੱਸ ਦਿੱਤਾ, ਇਹ ਆਪਾਂ ਕੀਤਾ ਹੋਇਆ ਜੀ ਨੈਚੁਰਲ ਕਰੇਪ ਦੇ ਉੱਪਰ ਰੈਡੀ। ਤੁਸੀਂ ਪਿਓਰ ਦੇ ਉੱਪਰ ਵੀ ਕਰਵਾ ਸਕਦੇ ਹੋ ਔਰ ਸੈਮੀ ਦੇ ਉੱਪਰ ਵੀ ਕਰਵਾ ਸਕਦੇ ਹੋ। ਪਿਓਰ ਔਰ ਸੈਮੀ ਦਾ ਆਪਸ ਦੇ ਵਿੱਚ ਜਿਹੜਾ ਪ੍ਰਾਈਸ ਦਾ ਫਰਕ ਰਹੇਗਾ, ਉਹ 3000 ਰੁਪਏ ਦਾ ਰਹੇਗਾ ਜੀ। ਲਓ ਜੀ, ਅਗਲਾ ਸੂਟ, ਇਹਦੇ ਨਾਲ ਦੇ ਡਿਜ਼ਾਈਨ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ, ਜਿਹੜਾ ਬਿਨਾਂ ਸਟਿਚਿੰਗ ਤੋਂ ਗਿਆ ਸੀ। ਤਾਂ ਹੁਣ ਇਹ ਅਗਲਾ ਆਪਾਂ ਜਿਹੜਾ ਸੂਟ ਸਟਿਚ ਕੀਤਾ ਹੋਇਆ ਜੀ, ਸਟਿਚਿੰਗ ਹੋ ਕੇ ਤੁਹਾਡਾ ਸੂਟ ਜਾਣਾ। ਤੁਸੀਂ ਦੇਖ ਸਕਦੇ ਹੋ, ਆਪਾਂ ਕੀਤਾ ਹੋਇਆ ਜੀ ਖਾਦੀ ਸਿਲਕ ਦੇ ਉੱਪਰ ਵਾਈਟ ਲੈ ਕੇ ਆਪਾਂ ਡਾਈ ਕਰਦੇ। ਐਦਾਂ ਨਹੀਂ ਹੈਗਾ ਵੀ ਕਲਰਫੁੱਲ ਹੀ ਆਪਾਂ ਨੂੰ ਮਿਲ ਜਾਂਦੀ, ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈ ਕਿ ਕੁਝ ਕਲਰ ਇਦਾਂ ਦੇ ਹੁੰਦੇ ਜਿਹੜੇ ਸਾਡੇ ਚਾਰਟ ਦੇ ਵਿੱਚ ਨਹੀਂ ਐਡ ਹੁੰਦੇ। ਇਸ ਕਰਕੇ ਜੋ ਤੁਸੀਂ ਸਾਨੂੰ ਕਲਰ ਸੈਂਡ ਕਰਦੇ ਹੋ, ਉਹਦੇ ਅਕੋਰਡਿੰਗ ਆਪਾਂ ਕਲਰ ਜਿਹੜਾ ਡਾਈ ਕਰਵਾਉਂਦੇ ਆ। ਤੇ ਇਸ ਤਰ੍ਹਾਂ ਰਹੇਗੀ ਜੀ ਆਪਣੀ ਸੌਰੀ ਬਾਜ਼ੂ। ਬਾਜ਼ੂ ਦੇ ਉੱਪਰ ਵੀ ਇਸ ਤਰ੍ਹਾਂ ਪੈਚ ਵਰਕ ਆਪਾਂ ਨੇ ਕੀਤਾ ਹੋਇਆ, ਮਹਿਰੂਨ ਕਲਰ ਦਾ ਪੈਚ ਆਪਾਂ ਨੇ ਐਡ ਕੀਤਾ ਹੋਇਆ ਇੱਥੇ। ਤੁਸੀਂ ਕਲਰ ਚੇਂਜ ਕਰਵਾਓਗੇ ਆਪਣੇ ਸੂਟ ਦਾ ਤੇ ਨਾਲ ਹੀ ਜਿਹੜਾ ਆਪਣਾ ਪੈਚ ਦਾ ਕਲਰ ਹੈ, ਉਹ ਵੀ ਚੇਂਜ ਹੋ ਜਾਏਗਾ। ਇਸ ਤਰ੍ਹਾਂ ਹੈਵੀ ਨੈਕ ਬਣਿਆ ਹੋਇਆ, ਬਾਜ਼ੂ ਬਣੀ ਹੋਈ ਹੈ ਔਰ ਇਸ ਤਰ੍ਹਾਂ ਨੀਚੇ ਘੇਰਾ ਔਰ ਹਿਪ ਤੱਕ ਆਪਣਾ ਜਿਹੜਾ ਚਾਕ ਤੱਕ ਜਿਹੜਾ ਕੰਮ ਹੈ ਉਹ ਹੋਇਆ ਹੈ। ਦੇਖ ਸਕਦੇ ਤੁਸੀਂ, ਬਹੁਤ ਸੋਹਣਾ ਪੀਸ ਬਣਿਆ ਹੋਇਆ। ਇਸ ਤਰ੍ਹਾਂ ਆਪਾਂ ਗੋਲਡਨ ਟਿਸ਼ੂ ਲਗਾ ਕੇ ਆਪਾਂ ਪੂਰਾ ਸੂਟ ਜਿਹੜਾ ਰੈਡੀ ਕੀਤਾ ਹੋਇਆ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਯੈਲੋ ਅਗਰ ਮੈਂ ਕਹਾਂ ਤੇ ਗੋਲਡਨ ਯੈਲੋ ਸ਼ੇਡ ਹੈ ਜੀ ਇਸ ਸੂਟ ਦੀ ਕਲਰ ਦੀ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਅਗਰ ਐਜ਼ it ਕਰਵਾਉਣਾ ਚਾਹੁੰਦੇ, ਤੁਸੀਂ ਐਜ਼ it ਵੀ ਕਰਵਾ ਸਕਦੇ ਹੋ। ਤੇ ਇਸ ਦੇ ਨਾਲ ਬਾਟਮ ਰਹੇਗੀ ਜੀ ਇਹ ਵਾਲੀ। ਬਾਟਮ ਦੇ ਉੱਪਰ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਬਾਟਮ ਦੇ ਉੱਪਰ ਵੀ ਵਰਕ ਹੈ। ਜਿਸ ਤਰ੍ਹਾਂ ਆਪਣੀ ਬਾਜ਼ੂ ਦੇ ਉੱਪਰ ਵਰਕ ਹੈ, ਉਸੇ ਤਰ੍ਹਾਂ ਹੀ ਆਪਾਂ ਬਾਟਮ ਦੇ ਉੱਪਰ ਜਿਹੜਾ ਕੰਮ ਹੈ ਉਹ ਕੀਤਾ ਹੋਇਆ। ਕੰਮ ਹਮੇਸ਼ਾ ਹੀ ਤੁਹਾਡੀ ਪਸੰਦ ਦੇ ਅਕੋਰਡਿੰਗ ਆਪਾਂ ਕਰਦੇ ਹਾਂ। ਅਗਰ ਤੁਸੀਂ ਬਾਟਮ ਤੇ ਵਰਕ ਨਹੀਂ ਲਾਈਕ ਕਰਦੇ, ਤੁਸੀਂ ਸਕਿਪ ਕਰਵਾ ਸਕਦੇ ਹੋ। ਅਗਰ ਤੁਸੀਂ ਸ਼ਰਟ ਦੇ ਉੱਪਰ, ਜਿਵੇਂ ਹੁਣ ਇਹ ਬਣਿਆ ਹੋਇਆ, ਕੁਝ ਭੈਣਾਂ ਹੁੰਦੀਆਂ ਕਹਿੰਦੇ ਸਾਨੂੰ ਸਿਰਫ ਘੇਰਾ ਘੇਰਾ ਚਾਹੀਦਾ, ਤੁਸੀਂ ਘੇਰੇ ਦਾ ਕੰਮ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਘੇਰਾ ਨਹੀਂ ਲਾਈਕ ਕਰਦੇ ਤਾਂ ਤੁਸੀਂ ਸਾਈਡ ਸਲਿੱਟ ਤੇ ਕੰਮ ਕਰਵਾ ਸਕਦੇ ਹੋ ਨਾ। ਬਾਕੀ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਆਪਾਂ ਕੰਮ ਕਰਾਂਗੇ। ਬਹੁਤ ਪਿਆਰਾ ਪੀਸ ਇਹ ਵੀ ਬਣਿਆ ਹੋਇਆ ਜੀ।
ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ ਕਿ ਅਮਨ, ਤੁਹਾਡੀ ਇੰਸਟਾਗ੍ਰਾਮ ਆਈਡੀ ਕਿਹੜੀ ਹੈ? ਸਕਰੀਨ ਉੱਪਰ ਆਪਣੀ ਇੰਸਟਾਗ੍ਰਾਮ ਆਈਡੀ ਸ਼ੋ ਹੋ ਰਹੀ ਹੈ, ਸਾਰੀਆਂ ਭੈਣਾਂ ਜਾ ਕੇ ਉੱਥੇ ਫੋਲੋ ਕਰ ਲਓ, ਕਿਉਂਕਿ ਕੋਸ਼ਿਸ਼ ਕਰਦੇ ਰਹਿੰਦੇ ਹਾਂ ਆਪਾਂ ਹਮੇਸ਼ਾ ਹੀ ਕਿ ਜਿੰਨੇ ਵੀ ਆਪਾਂ ਤੁਹਾਨੂੰ ਇੱਥੇ YouTube ਤੇ ਡਿਜ਼ਾਈਨ ਦਿਖਾ ਰਹੇ ਹਾਂ, ਤੁਹਾਨੂੰ ਆਪਾਂ ਨਾਲ ਹੀ ਇੰਸਟਾਗ੍ਰਾਮ ਦੇ ਉੱਪਰ ਦਈਏ, ਕਿਉਂਕਿ ਇੰਸਟਾਗ੍ਰਾਮ ਦੇ ਉੱਪਰ ਤੁਹਾਨੂੰ ਪ੍ਰੋਪਰ ਕਈ ਵਾਰ ਲੁੱਕ ਪਤਾ ਲੱਗ ਜਾਂਦੀ, ਕਿਉਂਕਿ ਉਹ ਆਪਾਂ ਡੰਮੀ ਦੇ ਉੱਪਰ ਜਿਹੜਾ ਸੂਟ ਹੈ ਵੇਅਰ ਕਰਕੇ ਫਿਰ ਆਪਾਂ ਵੀਡੀਓ ਜਿਹੜੀ ਸ਼ੂਟ ਕਰਦੇ ਹਾਂ। ਬਹੁਤ ਹੀ ਪਿਆਰਾ ਜਿਹਾ ਕਲਰ ਔਰ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ ਜੀ। ਲਓ ਜੀ, ਇਸ ਤਰ੍ਹਾਂ ਰਹੇਗਾ ਜੀ ਇਹਦਾ ਦੁਪੱਟਾ। ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਪੇਸਟਿੰਗ ਕੀਤੀ ਹੋਈ ਤੁਸੀਂ ਦੇਖ ਸਕਦੇ ਹੋ, ਨਾਲ ਲੈਸ਼ ਆਪਾਂ ਜਿਹੜੀ ਐਡ ਔਨ ਕੀਤੀ ਹੋਈ ਹੈ। ਅਗਰ ਤੁਸੀਂ ਪੇਸਟਿੰਗ ਲਾਈਕ ਕਰਦੇ ਹੋ ਇਸ ਤਰ੍ਹਾਂ, ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਨਹੀਂ ਲਾਈਕ ਕਰਦੇ, ਤੁਸੀਂ ਸਾਨੂੰ ਇਹ ਵੀ ਦੱਸ ਸਕਦੇ ਹੋ ਕਿ ਨਹੀਂ, ਆਪਾਂ ਕਲਰ ਪੇਸਟਿੰਗ ਜਿਹੜੀ ਨਹੀਂ ਲਾਈਕ ਕਰਦੇ ਹੈਗੇ। ਤੁਸੀਂ ਗੋਲਡਨ ਟਿਸ਼ੂ ਦੀ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਬਿਨਾਂ ਪੇਸਟਿੰਗ ਦੁਪੱਟਾ ਰੈਡੀ ਕਰਾਉਣਾ, ਉਹਦੇ ਨਾਲ ਤੁਹਾਡੇ ਸੂਟ ਦੀ ਪ੍ਰਾਈਸ ਜਿਹੜੀ ਹੈ ਥੋੜੀ ਜਿਹੀ ਘੱਟ ਜਾਏਗੀ। ਲਓ ਜੀ, ਬਹੁਤ ਸੋਹਣਾ ਸੂਟ ਹੈ ਇਹ ਵੀ ਜੀ। ਇਹ ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਕੀਤਾ ਹੋਇਆ ਜੀ ਖਾਦੀ ਸਿਲਕ ਦੇ ਉੱਪਰ ਰੈਡੀ। ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਕਾਫੀ ਫੈਬਰਿਕ ਜਿਹੜੇ ਨੇ ਆ ਗਏ ਨੇ ਮਾਰਕੀਟ ਦੇ ਵਿੱਚ ਨਵੇਂ ਵੀ ਔਰ ਆਪਣੇ ਕੋਲ ਵੀ। ਆਪਾਂ ਨੈਕਸਟ ਵੀਡੀਓ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਜਿਹੜੇ ਨਵੇਂ ਫੈਬਰਿਕ ਨੇ ਉਹਨਾਂ ਨਾਲ, ਸੂਟਾਂ ਨਾਲ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰੀਏ। ਨਵੇਂ ਨਵੇਂ ਫੈਬਰਿਕ ਜਿਵੇਂ ਸੈਲਫ ਪ੍ਰਿੰਟਿੰਗ ਦੇ ਵਿੱਚ ਆ ਰਹੇ ਨੇ। ਹੁਣ ਇਹ ਫੈਬਰਿਕ ਤੁਸੀਂ ਦੇਖੋ, ਬਹੁਤ ਹੀ ਪਿਆਰਾ ਪ੍ਰਿੰਟ ਹੈ ਇਹ ਵਾਲਾ, ਜਿਵੇਂ ਸੈਲਫ ਪ੍ਰਿੰਟ ਬਣਿਆ ਹੋਇਆ ਔਰ ਕਲਰ ਬਹੁਤ ਪਿਆਰਾ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਜੀ ਇਹ ਵਾਲਾ। ਬਹੁਤ ਪਿਆਰਾ ਵਰਕ ਹੋਇਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਨੈਕ ਚੈੱਕ ਕਰੋ, ਨੈਕ ਬਹੁਤ ਹੀ ਜ਼ਿਆਦਾ ਸੋਹਣਾ, ਨੀਟ ਐਂਡ ਕਲੀਨ ਜਿਹੜਾ ਵਰਕ ਹੈ। ਮੇਨ ਗੱਲ ਹੁੰਦੀ ਹੈ ਜੀ ਸਾਡੇ ਸੂਟ ਦੇ ਉੱਪਰ ਵਰਕ ਦੀ। ਪਹਿਲਾਂ ਆਪਾਂ ਫੈਬਰਿਕ ਡਿਸਾਈਡ ਕਰਦੇ ਹਾਂ, ਫੈਬਰਿਕ ਡਿਸਾਈਡ ਹੋ ਗਿਆ, ਫਿਰ ਆਪਾਂ ਕਲਰ ਡਿਸਾਈਡ ਕਰਦੇ ਹਾਂ ਵੀ ਕਿਸ ਕਲਰ ਦੇ ਉੱਪਰ ਆਪਾਂ ਰੈਡੀ ਕਰੀਏ। ਇਹ ਦੀਦੀ ਨੇ ਕਿਹਾ ਸੀ ਕਿ ਅਮਨ, ਮੈਂ ਇਸ ਤਰ੍ਹਾਂ ਦਾ ਵਰਕ ਲਾਈਕ ਕਰਦੀ ਹਾਂ, ਬਟ ਕਲਰ ਤੁਸੀਂ ਆਪਣੇ ਅਕੋਰਡਿੰਗ ਬਣਾ ਦਿਓ। ਤਾਂ ਇਹ ਕਲਰ ਮੈਂ ਉਹਨਾਂ ਲਈ ਡਿਸਾਈਡ ਕੀਤਾ ਸੀ। ਬਹੁਤ ਪਿਆਰਾ ਕਲਰ ਹੈ। ਇਹ ਕਲਰ ਇਦਾਂ ਨਹੀਂ ਹੈਗਾ ਕਿ ਡਾਰਕ ਹੈ ਜਾਂ ਲਾਈਟ ਹੈ, ਬਹੁਤ ਸੋਹਣਾ ਲਾਈਟ ਐਂਡ ਡਾਰਕ the combination ਜਿਹੜਾ ਹੋਇਆ ਹੋਇਆ। ਇਸ ਤਰ੍ਹਾਂ ਰਹਿਣਗੀਆਂ ਜੀ ਆਪਣੀਆਂ ਬਾਹਾਂ। ਬਾਹਾਂ ਦੇ ਉੱਪਰ ਇਸ ਤਰ੍ਹਾਂ ਆਪਾਂ ਨੇ ਡਿਜ਼ਾਈਨ ਕੀਤਾ ਹੋਇਆ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਆਪਣਾ ਆਪਾਂ ਖੁਦ ਦਾ ਡਿਜ਼ਾਈਨ ਜਿਹੜਾ ਆਪਣਾ ਰੈਡੀ ਕੀਤਾ ਹੋਇਆ ਜੀ ਆਪਣੇ ਮਨਪਸੰਦ ਦੇ ਅਕੋਰਡਿੰਗ, ਕਿਉਂਕਿ ਦੀਦੀ ਨੇ ਸਿਰਫ ਸਾਨੂੰ ਇੱਕ ਥੋੜੀ ਵਰਕ ਦੀ ਫੋਟੋ ਸੈਂਡ ਕੀਤੀ ਸੀ ਕਿ ਇਹ ਵਾਲਾ ਵਰਕ ਮੈਂ ਅਮਨ ਲਾਈਕ ਕਰਦੀ ਹਾਂ, ਤੇ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਦੀਦੀ ਨੂੰ ਰੈਡੀ ਕਰਕੇ ਦਿੱਤਾ ਹੈ। ਇਸ ਤਰ੍ਹਾਂ ਰਹੇਗਾ ਜੀ ਆਪਣੇ ਘੇਰੇ ਦਾ ਕੰਮ। ਤੁਸੀਂ ਚੈੱਕ ਕਰੋ, ਵਰਕ ਚੈੱਕ ਕਰੋ ਪਹਿਲਾਂ ਤਾਂ। ਔਰ ਤੁਸੀਂ ਜਿਹੜੀ ਆਪਾਂ ਨੇ ਵਿੱਚ ਕਲਰ ਕੰਟਰਾਸਟ ਕੀਤਾ, ਉਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਬਹੁਤ ਹੀ ਸੋਹਣਾ ਸੂਟ। ਜਿਵੇਂ ਸਰਦਾਰੀ ਲੁੱਕ ਦੀ ਅਗਰ ਮੈਂ ਗੱਲ ਕਰਾਂ ਤਾਂ ਸਰਦਾਰੀ ਲੁੱਕ ਲੱਗੇਗੀ ਤੁਹਾਡੀ ਇਹ ਵਾਲਾ ਸੂਟ ਵੇਅਰ ਕਰਕੇ। ਹਰੇਕ ਫੰਕਸ਼ਨ ਦੇ ਉੱਪਰ ਤੁਸੀਂ ਵੇਅਰ ਕਰ ਸਕਦੇ ਹੋ। ਇਦਾਂ ਨਹੀਂ ਹੈਗਾ ਕਿ ਤੁਸੀਂ ਕਿਤੇ ਪਾਰਟੀ ਫੰਕਸ਼ਨ ਤੇ ਹੀ ਵੇਅਰ ਕਰਨਾ, ਤੁਸੀਂ ਐਜ਼ ਵੀ ਜਿੱਦਾਂ ਕਿ ਛੋਟੇ ਮੋਟੇ ਫੰਕਸ਼ਨ ਤੇ ਵੀ ਜਾਣਾ, ਜਿਵੇਂ ਬਰਥਡੇ ਪਾਰਟੀ ਹੋ ਗਈ ਜਾਂ ਵੈਸੇ ਕਿਸੇ ਦੇ ਨਾਲ ਆਪਾਂ ਕਹਿਣਾ ਕਿ ਕੋਈ ਛੋਟਾ ਜਿਹਾ ਫੰਕਸ਼ਨ ਹੋਇਆ, ਉੱਥੇ ਆਪਾਂ ਜਾਣਾ ਤਾਂ ਕੀ ਪਾ ਕੇ ਜਾਈਏ, ਇਹ ਵਾਲਾ ਸੂਟ ਤੁਸੀਂ ਇਸ ਤਰ੍ਹਾਂ ਵੇਅਰ ਕਰਕੇ ਜਾ ਸਕਦੇ ਹੋ। ਬਹੁਤ ਸੋਹਣਾ ਵਰਕ ਹੈ ਜੀ। ਇਸ ਤਰ੍ਹਾਂ ਘੇਰੇ ਦਾ ਉੱਪਰ ਨੂੰ ਹਿੱਪ ਤੱਕ ਜਾ ਰਿਹਾ ਜੀ, ਵਿੱਚ ਪੂਰੀ ਸ਼ਰਟ ਦੇ ਵਿੱਚ ਬੂਟੀ ਬਣੀ ਹੋਈ ਹੈ ਜੀ ਇਸ ਤਰ੍ਹਾਂ।
ਦੇਖੋ, ਪੂਰੀ ਲੁੱਕ ਤੁਹਾਨੂੰ ਇਸ ਤਰ੍ਹਾਂ ਪਤਾ ਲੱਗੇਗੀ। ਬਾਕੀ ਆਪਣੇ ਇੰਸਟਾਗ੍ਰਾਮ ਦੇ ਉੱਪਰ ਵੀਡੀਓ ਆਇਆ ਨਹੀਂ, ਇੰਸਟਾਗ੍ਰਾਮ ਜਾ ਕੇ ਸਾਰੀਆਂ ਭੈਣਾਂ ਫੋਲੋ ਜ਼ਰੂਰ ਕਰ ਲਓ, ਠੀਕ ਹੈ ਜੀ। ਤੇ ਇਹਨਾਂ ਸੂਟਾਂ ਤੋਂ ਇਲਾਵਾ ਵੀ ਤੁਸੀਂ ਆਪਣੀ ਮਨਪਸੰਦ ਦਾ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਹੁਣ ਜਿਵੇਂ ਅੱਗੇ ਮੌਸਮ ਜਿਹੜਾ ਸਰਦੀ ਵਾਲਾ ਸ਼ੁਰੂ ਹੋ ਚੁੱਕਿਆ, ਤੁਸੀਂ ਵੈਲਵਟ ਦੇ ਉੱਪਰ ਕਰਵਾ ਸਕਦੇ ਹੋ, ਹਨਾ, ਪਸ਼ਮੀਨੇ ਦੇ ਉੱਪਰ ਕਰਵਾ ਸਕਦੇ ਹੋ। ਕਾਫੀ ਸੂਟ ਆਪਣੇ ਰੈਡੀ ਵੀ ਹੋ ਰਹੇ ਨੇ, ਜਿਵੇਂ ਜਿਵੇਂ ਰੈਡੀ ਹੋ ਕੇ ਆਈ ਜਾਣਗੇ, ਆਪਾਂ ਤੁਹਾਡੇ ਨਾਲ ਜਿਹੜੇ ਨੇ ਉਹ ਸ਼ੇਅਰ ਕਰੀ ਜਾਵਾਂਗੇ। ਇਸ ਤਰ੍ਹਾਂ ਰਹੇਗੀ ਜੀ ਪਲੇਨ ਆਪਣੀ ਬਾਟਮ ਇਹਦੇ ਨਾਲ। ਬਾਟਮ ਦੇ ਉੱਪਰ ਆਪਾਂ ਵਰਕ ਨਹੀਂ ਕੀਤਾ ਔਰ ਬਾਟਮ ਦੇ ਉੱਪਰ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਮੂਹਰੀ ਦਾ, ਬਹੁਤ ਹੀ ਸਾਫ ਸੁਥਰਾ ਆਪਾਂ ਨੇ ਮੂਹਰੀ ਦੇ ਉੱਪਰ ਵੀ ਕੰਮ ਕੀਤਾ ਹੋਇਆ ਹੈ। ਲਓ ਜੀ, ਇਹ ਰਹੇਗਾ ਦੁਪੱਟਾ। ਦੁਪੱਟੇ ਦੇ ਉੱਪਰ ਵੀ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਆਪਾਂ ਨੇ ਵਰਕ ਕੀਤਾ ਹੁੰਦਾ। ਔਰ ਦੁਪੱਟੇ ਸਾਡੇ ਹਮੇਸ਼ਾ ਹੀ ਖੁੱਲੇ ਡੁੱਲੇ ਰਹਿੰਦੇ ਨੇ। ਕਈ ਵਾਰ ਦੁਪੱਟਿਆਂ ਦੇ ਥੋੜੀ ਬਹੁਤੀ ਕਾਣ ਆ ਜਾਂਦੀ, ਸਾਡੇ ਟੇਲਰ ਜਿਹੜੇ ਕਾਣ ਜਿਹੜੀ ਸਾਈਡ ਤੋਂ ਕੱਢ ਦਿੰਦੇ ਨੇ, ਇਸ ਕਰਕੇ ਥੋੜਾ ਬਹੁਤਾ ਦੁਪੱਟਾ ਜਿਹੜਾ ਕਈ ਵਾਰ ਘਟ ਜਾਂਦਾ। ਚਲੋ ਜੀ, ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਔਰ ਜਿਹੜਾ ਉੱਪਰ ਤੁਸੀਂ ਲੈਸ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਲੈਸ ਜਿਹੜੀ ਆਪਾਂ ਨੇ ਐਡ ਕੀਤੀ ਹੋਈ ਹੈ, ਬਿਲਕੁਲ ਵਰਕ ਦੀ ਤਰ੍ਹਾਂ ਜਿਹੜੀ ਲੈਸ ਉਹ ਲੱਗ ਰਹੀ ਹੈ। ਔਰ ਇਸ ਤਰ੍ਹਾਂ ਆਪਾਂ ਮਹਿਰੂਨ ਕਲਰ ਜਿਹੜੀ ਪੇਸਟਿੰਗ ਪੂਰੇ ਦੁਪੱਟੇ ਨੂੰ ਕੀਤੀ ਹੋਈ ਹੈ ਔਰ ਪੂਰੀ ਸ਼ਰਟ ਨੂੰ ਕੀਤੀ ਹੋਈ ਹੈ। ਸਟਿਚਿੰਗ ਤੁਹਾਨੂੰ ਮੈਂ ਦਿਖਾ ਦਿੰਨੀ ਆ। ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ ਕਿ ਅਮਨ, ਤੁਹਾਡੀ ਸਟਿਚਿੰਗ ਬਹੁਤ ਸੋਹਣੀ ਲੱਗਦੀ ਹੈ ਸਾਨੂੰ। ਦੇਖੋ ਜੀ, ਮੈਂ ਕਹਿੰਦੀ ਹੁੰਦੀ ਹਮੇਸ਼ਾ ਹੀ ਕਿ ਸੂਟ ਭਾਵੇਂ 500-400 ਵਾਲਾ ਹੋਵੇ, ਬਟ ਉਹਦੀ ਸਟਿਚਿੰਗ ਜਿਹੜੀ ਉਹ ਵਧੀਆ ਹੋਣੀ ਚਾਹੀਦੀ ਹੈ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਆਪਾਂ ਸੂਟ 20,000 ਦਾ ਵੀ ਰੈਡੀ ਕਰਵਾ ਲੈਂਦੇ ਹਾਂ, 50 ਦਾ ਵੀ ਕਰਵਾ ਲੈਂਦੇ ਹਾਂ, ਪਰ ਉਹਦੀ ਸਟਿਚਿੰਗ ਜਿਹੜੀ ਵਧੀਆ ਨਹੀਂ ਹੁੰਦੀ। ਇਸ ਕਰਕੇ ਸਾਡਾ ਜਿਹੜਾ ਮਨ ਹੈ ਉਹ ਨਹੀਂ ਕਰਦਾ ਸੂਟ ਵੇਅਰ ਕਰਨ ਨੂੰ। ਤੇ ਹੁਣ ਤੁਸੀਂ ਸਾਡੀ ਸਟਿਚਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਸਟਿਚਿੰਗ ਹੋਈ ਹੋਈ ਹੈ। ਅਗਰ ਤੁਸੀਂ ਇਹ ਚੀਜ਼ਾਂ ਲਾਈਕ ਕਰਦੇ ਹੋ, ਸਾਨੂੰ ਦੱਸ ਸਕਦੇ ਹੋ ਕਿ ਅਮਨ, ਕਲਰ ਪੇਸਟਿੰਗ ਤੁਸੀਂ ਸਾਡੇ ਸੂਟ ਨੂੰ ਕਰਵਾ ਦਿਓ। ਅਗਰ ਨਹੀਂ ਲਾਈਕ ਕਰਦੇ, ਤੁਸੀਂ ਸਾਨੂੰ ਇਹ ਵੀ ਮੈਂਸ਼ਨ ਕਰਨਾ ਕਿ ਸਾਡਾ ਸੂਟ ਜਿਹੜਾ ਬਿਲਕੁਲ ਸਿੰਪਲ ਸਿਲਾਈ ਕਰਨਾ, ਠੀਕ ਹੈ ਜੀ। ਚਲੋ, ਇੱਕ ਦੁਪੱਟੇ ਦੇ ਵਿੱਚ ਆਪਾਂ ਗੋਟਾ ਪੱਤੀ ਦੇ ਲਾਈਨਾਂ ਦਿੱਤੀਆਂ ਹੋਈਆਂ ਨੇ, ਇੱਕ ਦੇ ਵਿੱਚ ਨਹੀਂ ਦਿੱਤੀਆਂ, ਕਿਉਂਕਿ ਇੱਕ ਹੀ ਭੈਣ ਦੇ ਸੂਟ ਨੇ ਜੀ ਸਾਰੇ, ਇਸ ਕਰਕੇ ਆਪਾਂ ਡਿਫਰੈਂਟ ਡਿਫਰੈਂਟ ਦੁਪੱਟੇ ਜਿਹੜੇ ਰੈਡੀ ਕੀਤੇ ਹੋਏ ਨੇ ਜੀ ਨਾਲ। ਅਗਰ ਕੁਝ ਭੈਣਾਂ ਤੁਸੀਂ ਇਹ ਜਿਵੇਂ ਆਪਣੇ ਲਈ ਸੂਟ ਇਹ ਵਾਲਾ ਰੈਡੀ ਕਰਵਾਉਣਾ ਚਾਹੁੰਦੇ, ਤੁਸੀਂ ਹੈਵੀ ਫੰਕਸ਼ਨ ਵਾਸਤੇ ਲਈ ਵੇਅਰ ਕਰਵਾਉਣਾ ਕਿਸੇ ਵਾਸਤੇ ਨਾ, ਮੈਰਿਜ ਫੰਕਸ਼ਨ ਲਈ, ਤਾਂ ਤੁਸੀਂ ਆਪਣੇ ਦੁਪੱਟੇ ਤੇ ਵਰਕ ਵੀ ਕਰਵਾ ਸਕਦੇ ਹੋ, ਫੋਰ ਸਾਈਡ ਵਰਕ ਕਰਵਾ ਸਕਦੇ ਹੋ, ਵਿੱਚ ਬੂਟੀ ਪਵਾ ਸਕਦੇ ਹੋ। ਉਹਦੇ ਨਾਲ ਜਿਹੜੀ ਆਪਣੇ ਸੂਟ ਦੀ ਪ੍ਰਾਈਸ ਹੈ ਉਹ ਵੱਧ ਜਾਏਗੀ ਜੀ, ਠੀਕ ਹੈ ਜੀ। ਸੀਰੀਅਸਲੀ ਕਹਾਂ ਤਾਂ ਬਹੁਤ ਪਿਆਰਾ ਸੂਟ ਬਣਿਆ ਹੋਇਆ, ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਹੋਇਆ ਜੀ। ਲਓ ਜੀ, ਸਾਡਾ ਜਿਹੜਾ ਰਿਪੀਟ ਹੋ ਰਿਹਾ ਡਿਜ਼ਾਈਨ, ਬਹੁਤ ਵਾਰ ਇਹ ਵਾਲੇ ਆਪਾਂ ਸੂਟ ਬਣਾ ਚੁੱਕੇ ਹਾਂ। ਹਜੇ ਵੀ ਇਹ ਸੂਟ ਸਾਡੇ ਬਣ ਰਹੇ ਨੇ, ਸਾਨੂੰ ਖੁਦ ਨਹੀਂ ਪਤਾ ਵੀ ਕਿੰਨੇ ਕੁ ਸੂਟ ਬਣ ਰਹੇ ਨੇ ਜੀ ਸਾਡੇ ਇਹ ਵਾਲੇ, ਕਿਉਂਕਿ ਜਦੋਂ ਬਣ ਕੇ ਆਉਂਦੇ ਨੇ ਫਿਰ ਮੈਨੂੰ ਵੀ ਪਤਾ ਲੱਗਦਾ ਵੀ ਉਹ ਇਹਨਾਂ ਦੀ ਦਾ ਬਣ ਗਿਆ, ਇਹਦੀ ਦਾ ਬਣ ਗਿਆ, ਹਨਾ। ਹੁਣ ਤੁਸੀਂ ਦੇਖੋ, ਇਹ 'ਚ ਆਪਾਂ ਥੋੜਾ ਜਿਹਾ ਚੇਂਜ ਕੀਤਾ। ਜਿਹੜੇ ਆਪਾਂ ਪਹਿਲਾਂ ਬਣਾਏ ਸੀ ਉਹਨਾਂ 'ਚ ਆਪਾਂ ਵੀ ਜਿਵੇਂ ਸੇਮ ਡਿਜ਼ਾਈਨ ਬਣ ਰਹੇ ਸੀ, ਸੇਮ ਹੀ ਮਟੀਰੀਅਲ ਐਡ ਕੀਤਾ ਸੀ। ਇਹਦੇ ਵਿੱਚ ਆਪਾਂ ਥੋੜਾ ਸਿੱਪੀ ਦਾ ਕਲਰ ਥੋੜਾ ਚੇਂਜ ਕੀਤਾ। ਤੁਸੀਂ ਦੇਖ ਸਕਦੇ ਹੋ, ਸਿਲਵਰ ਹੋ ਗਿਆ, ਡਾਰਕ ਕਾਪਰ ਕਲਰ ਹੋ ਗਿਆ, ਹਨਾ, ਤੇ ਬਹੁਤ ਸੋਹਣਾ ਲੱਗ ਰਿਹਾ ਜੀ। ਇਹ ਵੀ ਚੈੱਕ ਕਰੋ, ਇਸ ਤਰ੍ਹਾਂ ਆਪਾਂ ਨੇ ਵੀ ਨੈਕ ਰੈਡੀ ਕੀਤਾ ਹੋਇਆ। ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਪੂਰੇ ਹੈਵੀ ਜਿਹੜੇ ਨੇ ਬੂਟੇ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਹਨਾ, ਤੇ ਬਹੁਤ ਪਿਆਰਾ ਲੱਗ ਰਿਹਾ ਜੀ ਇਹ ਵਾਲਾ ਸੂਟ ਵੀ। ਇਸ ਤਰ੍ਹਾਂ ਬਾਹਾਂ ਦੇ ਉੱਪਰ ਇੱਕ ਇੱਕ ਬੂਟਾ ਬਣਿਆ ਹੋਇਆ ਜੀ। ਇਹਦੇ ਵਿੱਚ ਆਪਾਂ ਦੋ ਤਿੰਨ ਤਰ੍ਹਾਂ ਦਾ ਮਟੀਰੀਅਲ ਐਡ ਔਨ ਕੀਤਾ ਹੋਇਆ ਜੀ। ਇੱਕ ਚੀਜ਼ ਇਹ ਸੀ ਕਿ ਸਾਨੂੰ ਇਹਦੇ ਵਿੱਚ ਨਾ ਜਿਹੜਾ ਆਪਾਂ ਮਟੀਰੀਅਲ ਤਾਂ ਐਡ ਕਰਤਾ, ਪਰ ਸਾਨੂੰ ਲੈਸ ਜਿਹੜੀ ਮੈਚ ਕਰਨੀ ਬਹੁਤ ਮੁਸ਼ਕਲ ਹੋ ਗਈ। ਫਿਰ ਆਪਾਂ ਇਹਦੇ ਨਾਲ ਮੋਤੀ ਵਾਲੀ ਲੈਸ ਜਿਹੜੀ ਐਡ ਕੀਤੀ ਦੁਪੱਟੇ ਦੇ ਉੱਪਰ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬਣਿਆ ਹੋਇਆ ਜੀ। ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ ਹੋ, ਕਲਰ ਚੇਂਜ ਕਰਵਾ ਸਕਦੇ ਹੋ। ਅਗਰ ਤੁਸੀਂ ਐਜ਼ it ਬਣਾਓਗੇ ਤਾਂ ਬਹੁਤ ਪਿਆਰਾ ਲੱਗੇਗਾ। ਇਹਦੇ ਨਾਲ ਤੁਸੀਂ ਕਲਰ ਦੁਪੱਟਾ ਜਿਹੜਾ ਕੰਟਰਾਸਟ ਕਰਵਾ ਸਕਦੇ ਹੋ। ਪਹਿਲਾ ਸੂਟ ਆਪਾਂ ਜਿਹੜਾ ਰੈਡੀ ਕੀਤਾ ਸੀ ਸਾਡੀ ਦੀਦੀ ਦਾ, ਉਹਦੇ ਨਾਲ ਆਪਾਂ ਦੁਪੱਟਾ ਰੱਖਿਆ ਸੀ ਰੈੱਡ ਕਲਰ ਦਾ, ਬਹੁਤ ਪਿਆਰਾ ਲੱਗ ਰਿਹਾ ਸੀ ਰੈੱਡ ਕਲਰ ਦਾ। ਬਾਕੀ ਕੁਝ ਭੈਣਾਂ ਆਪਣੀ ਏਜ ਦੇ ਅਕੋਰਡਿੰਗ ਹੀ ਕਲਰ ਚੇਂਜ ਨਹੀਂ ਕਰਵਾਉਂਦੀਆਂ, ਕਹਿੰਦੇ ਸਾਨੂੰ ਸੇਮ ਦੁਪੱਟਾ ਅਮਨ ਨਾਲ ਰੈਡੀ ਕਰ ਦਿਓ। ਇਸ ਤਰ੍ਹਾਂ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਇਹ ਵੀ ਆਪਾਂ ਸੈਮੀ ਕਰੇਪ ਦੇ ਉੱਪਰ ਰੈਡੀ ਕੀਤਾ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਸੈਮੀ ਦਾ ਮਤਲਬ ਇਹ ਨਹੀਂ ਕਿ ਹਲਕੀ ਕੁਆਲਿਟੀ ਦਵਾਂਗੇ ਤੁਹਾਨੂੰ। ਸੈਮੀ ਦੇ ਵਿੱਚ ਵੀ ਫੈਬਰਿਕ ਬਹੁਤ ਵਧੀਆ ਆ ਰਿਹਾ ਜੀ। ਹੁਣ ਤੁਹਾਨੂੰ ਮੈਂ ਫੈਬਰਿਕ ਬਿਲਕੁਲ ਨੇੜੇ ਤੋਂ ਦਿਖਾਉਂਦੀ ਹਾਂ, ਤੁਹਾਨੂੰ ਫੈਬਰਿਕ ਦੀ ਜਿਹੜੀ ਕੁਆਲਿਟੀ ਹੈ ਉਹ ਪਤਾ ਚੱਲ ਜਾਏਗੀ ਜੀ। ਦੇਖੋ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ ਇਹ। ਇਹ ਆਪਾਂ ਨੈਚੁਰਲ ਕਰੇਪ ਦੇ ਉੱਪਰ ਕੀਤਾ। ਤੁਸੀਂ ਦੇਖੋ ਕਿੰਨੀ ਪਿਆਰੀ ਸ਼ਾਈਨ ਹੈ, ਬਹੁਤ ਹੀ ਪਿਆਰਾ ਜਿਹਾ ਸੌਫਟ ਜਿਹਾ ਫੈਬਰਿਕ ਹੈ। ਇਦਾਂ ਨਹੀਂ ਹੈਗਾ ਕੁਝ ਹਾਰਡ ਹੋਏਗਾ ਨਾ ਵੀ ਤੁਹਾਨੂੰ ਕੋਈ ਫੀਲ ਹੋਏਗਾ ਵੀ ਨਹੀਂ, ਆਪਾਂ ਨੇ ਵਧੀਆ ਫੈਬਰਿਕ ਜਿਹੜਾ ਵੇਅਰ ਨਹੀਂ ਕੀਤਾ ਹੈਗਾ। ਬਹੁਤ ਸੌਫਟ ਫੈਬਰਿਕ ਹੈ। ਲਓ ਜੀ, ਇਹ ਰਹੇਗਾ ਦੁਪੱਟਾ, ਬਹੁਤ ਖੁੱਲਾ ਡੁੱਲਾ ਦੁਪੱਟਾ ਜੀ। ਪਹਿਲਾਂ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ ਸੀ, ਉਹਦੇ ਵਿੱਚ ਆਪਾਂ ਨੇ ਬਹੁਤ ਘੱਟ ਜਿਹੜੇ ਫਲਾਵਰ ਐਡ ਔਨ ਕੀਤੇ ਹੋਏ ਸੀ, ਬਟ ਇਹਦੇ ਵਿੱਚ ਆਪਾਂ ਨੇ ਫਲਾਵਰ ਬਹੁਤ ਸਾਰੇ ਐਡ ਔਨ ਕਰ ਦਿੱਤੇ ਦੁਪੱਟੇ ਦੇ ਵਿੱਚ, ਕਿਉਂਕਿ ਦੁਪੱਟਾ ਜਿਹੜਾ ਪ੍ਰੋਪਰ ਲੁੱਕ ਲੱਗੇ ਦੁਪੱਟੇ ਦੀ ਹੈਵੀ। ਬਾਕੀ ਮੈਂ ਹਮੇਸ਼ਾ ਕਹਿ ਰਹੀ ਹਾਂ ਤੁਹਾਨੂੰ ਕਿ ਤੁਹਾਡੀ ਚੁਆਇਸ ਦੇ ਅਕੋਰਡਿੰਗ। ਦੇਖੋ, ਜਿਹੜੇ ਕਸਟਮਰ ਸਾਨੂੰ ਕਹਿੰਦੇ ਨੇ ਕਿ ਦਿਲ ਖੋਲ ਕੇ ਕੰਮ ਕਰਦੇ ਹੋ ਅਮਨ, ਸਾਡਾ ਸੂਟ ਪੂਰਾ ਜਚਣਾ ਚਾਹੀਦਾ, ਉਹਨਾਂ ਦੇ ਕੰਮ ਵਿੱਚ ਆਪਾਂ ਕੋਈ ਕਮੀ ਨਹੀਂ ਰੱਖਦੇ। ਕੁਝ ਭੈਣਾਂ ਹੁੰਦੀਆਂ ਕਹਿੰਦੇ ਸਾਨੂੰ ਪਲੀਜ਼ ਅਮਨ ਬਜਟ 'ਚ ਬਣਾ ਕੇ ਦਿਓ, ਫਿਰ ਉਹਨਾਂ ਦਾ ਕੰਮ ਉਹਨਾਂ ਦੀ ਬਜਟ ਦੇ ਅਕੋਰਡਿੰਗ ਹੀ ਆਪਾਂ ਕਰ ਦਿੰਦੇ ਹਾਂ, ਠੀਕ ਹੈ ਜੀ। ਕਿਉਂਕਿ ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ। ਜਿਵੇਂ ਜਿਵੇਂ ਸਾਡੀਆਂ ਭੈਣਾਂ ਸਾਨੂੰ ਕਹਿਣਗੀਆਂ, ਆਪਾਂ ਉਵੇਂ ਉਵੇਂ ਸੂਟ ਜਿਹੜੇ ਰੈਡੀ ਕਰਦੇ ਰਹਾਂਗੇ। ਬਹੁਤ ਪਿਆਰਾ ਸੂਟ ਬਣਿਆ ਹੋਇਆ ਔਰ ਬਹੁਤ ਜ਼ਿਆਦਾ ਹੈਵੀ ਹੈ। ਇਹ ਵੀ ਤੁਸੀਂ ਪਾਰਟੀ ਫੰਕਸ਼ਨ ਤੇ ਆਰਾਮ ਨਾਲ ਵੇਅਰ ਕਰਕੇ ਜਾ ਸਕਦੇ ਹੋ, ਕਿਉਂਕਿ ਜਿਹੜਾ ਕਈ ਵਾਰ ਲਾਈਟ ਕਲਰ ਦੇ ਵਿੱਚ ਵੀ ਬਹੁਤ ਸੋਹਣੀ ਗ੍ਰੇਸ ਆਉਂਦੀ ਹੈ ਜੀ ਆਪਣੇ ਸੂਟਾਂ ਦੀ। ਬਹੁਤ ਪਿਆਰਾ ਵਰਕ ਹੋਇਆ, ਤੁਸੀਂ ਚੈੱਕ ਕਰੋ ਪੂਰੇ ਦੁਪੱਟੇ ਦੇ ਸਿੱਪੀ ਦੀਆਂ ਲਾਈਨਾਂ ਔਰ ਇਸ ਤਰ੍ਹਾਂ ਵਾਲੇ ਜਿਵੇਂ ਆਪਣੀ ਸ਼ਰਟ ਦੇ ਉੱਪਰ ਬੂਟੇ ਬਣੇ ਹੋਏ ਨੇ, ਇਸੇ ਤਰ੍ਹਾਂ ਹੀ ਆਪਣੇ ਦੁਪੱਟੇ ਦੇ ਵਿੱਚ ਬਣੇ ਹੋਏ ਨੇ ਜੀ। ਇਹ ਤੁਸੀਂ ਇਸ ਕਲਰ ਤੇ ਕਰਵਾਉਣਾ ਚਾਹੁੰਦੇ ਤੇ ਇਸ ਕਲਰ ਤੇ ਵੀ ਕਰਵਾ ਸਕਦੇ ਹੋ, ਹਨਾ। ਅਗਰ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ, ਵੈਸੇ ਮੈਂ ਦੱਸਾਂ ਤਾਂ ਮੈਂ ਹੁਣ ਤੱਕ ਜਿੰਨੇ ਵੀ ਇਹ ਸੂਟ ਰੈਡੀ ਕੀਤੇ ਨੇ, ਤੁਸੀਂ ਸਾਰਿਆਂ ਨੇ ਵੀਡੀਓਜ਼ ਦੇਖੀਆਂ ਹੀ ਨੇ, ਆਪਾਂ ਸੇਮ ਕਲਰ ਦੇ ਉੱਪਰ ਕੀਤੇ ਨੇ। ਸਿਰਫ ਇੱਕ ਵੀਡੀਓ ਦੇ ਵਿੱਚ ਆਪਾਂ ਦੁਪੱਟੇ ਦਾ ਕਲਰ ਚੇਂਜ ਕੀਤਾ ਸੀ, ਬਾਕੀ ਸਾਰਿਆਂ ਨਾਲ ਆਪਾਂ ਨਾ ਸੇਮ ਹੀ ਦੁਪੱਟਾ ਰੈਡੀ ਕੀਤਾ, ਉਹ ਵੀ ਭੈਣਾਂ ਦੀ ਡਿਮਾਂਡ ਦੇ ਉੱਪਰ ਵੀ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਨਹੀਂ ਅਮਨ, ਅਸੀਂ ਥੋੜਾ ਡਾਰਕ ਨਹੀਂ ਵੇਅਰ ਕਰਨਾ ਹੈਗਾ, ਸਾਨੂੰ ਲਾਈਟ ਕਲਰ ਹੀ ਰੱਖ ਕੇ ਦਿਓ ਦੁਪੱਟੇ ਦਾ। ਇਸ ਕਰਕੇ ਆਪਾਂ ਲਾਈਟ ਕਲਰ ਹੀ ਨਾਲ ਦਾ ਹੀ ਸੂਟ ਦੇ ਨਾਲ ਦਾ ਕਲਰ ਜਿਹੜਾ ਰੱਖਿਆ ਹੋਇਆ। ਬਹੁਤ ਸੋਹਣਾ ਸੂਟ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ ਕਲਰ ਜਿਹੜਾ ਇਹਦੇ ਵਿੱਚ ਆਪਾਂ ਨੇ ਦੋ ਤਰ੍ਹਾਂ ਦੀ ਸਿੱਪੀ ਐਡ ਕਰ ਦਿੱਤੀ ਨਾ, ਉਹਦੇ ਨਾਲ ਸੂਟ ਦੀ ਜਿਹੜੀ ਗ੍ਰੇਸ ਹੈ ਬਹੁਤ ਸੋਹਣੀ ਬਣ ਗਈ ਹੈ ਜੀ।
ਸਕਰੀਨ ਉੱਪਰ WhatsApp number ਦਿੱਤਾ ਹੋਇਆ ਜੀ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੁਸੀਂ ਕਿਸੇ ਤਰ੍ਹਾਂ ਦੇ ਵੀ ਕੋਈ ਵੀ ਸੂਟ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਤੋਂ। ਤੁਹਾਨੂੰ ਸਾਡੇ ਬੁਟੀਕ ਦਾ ਕੋਈ ਡਿਜ਼ਾਈਨ ਪਸੰਦ ਹੈ, ਕਿਸੇ ਹੋਰ ਦਾ ਕੋਈ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਆਪਾਂ ਸੇਮ ਤੁਹਾਨੂੰ ਜਿਹੜਾ ਡਿਜ਼ਾਈਨ ਉਹ ਰੈਡੀ ਕਰਕੇ ਦਵਾਂਗੇ। ਹਰੇਕ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ ਜੀ ਆਪਣੇ ਕੋਲ। ਕਾਰੀਗਰ ਆਪਣੇ ਕੋਲ ਬਹੁਤ ਵਧੀਆ ਨੇ ਜੀ, ਸਾਰੇ ਐਕਸਪਰਟ ਮਾਸਟਰ ਨੇ ਜੀ, ਕੋਈ ਇਦਾਂ ਨਹੀਂ ਹੈਗਾ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀਡੀਓ ਦੇ ਵਿੱਚ ਜਿਹੜੀ ਤਾਂ ਆਪਾਂ ਤੁਹਾਨੂੰ ਸਟਿਚਿੰਗ ਦਿਖਾ ਰਹੇ ਹਾਂ, ਤੁਹਾਨੂੰ ਆਪਣਾ ਵਰਕ ਦਿਖਾ ਰਹੇ ਹਾਂ, ਕੁਛ ਨਾ ਕੁਛ ਆਈਡੀਆ ਤੁਹਾਨੂੰ ਹੋ ਜਾਂਦਾ। ਤੇ ਕਾਫੀ ਭੈਣਾਂ ਨੂੰ ਪਤਾ ਵੀ ਲੱਗ ਰਿਹਾ ਜੀ, ਸਾਡੇ ਕੋਲ ਬਾਰ-ਬਾਰ ਰਿਪੀਟ ਤੇ ਆਪਣੇ ਸੂਟ ਮੰਗਵਾ ਰਹੇ ਨੇ, ਕਿਉਂਕਿ ਸਾਡਾ ਕੰਮ, ਅਸੀਂ ਨਹੀਂ ਬੋਲਦੇ, ਕਹਿੰਦੇ ਸਾਡਾ ਕੰਮ ਬੋਲਦਾ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣੇ ਸੂਟ ਸਾਡੇ ਰੈਡੀ ਹੋਏ ਨੇ। ਤਾਂ ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ। ਹੋਪ ਕਿ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।